ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਕਾਂਡ ਪਹਿਲਾ ਮੱਦ ਪੰਜਾਬੇ ਸਿੰਘ ਫਿਰੈ ਜਿਮ ਬੇਲੇ ਕੇ ਸ਼ੇਰ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ ਸਤ ਸ੍ਰੀ ਅਕਾਲ ਇੱਕਦਮ ਮੈਂ ਤਰਬਕ ਕੇ ਉੱਠਿਆ ਸਮਾਂ ਦੇਖਿਆ ਸਵੇਰ ਦਾ 1.5 ਵਜਿਆ ਸੀ ਇਹ ਕਿਹੜਾ ਵੇਲਾ ਹੈ ਜਕਾਰੇ ਦਾ ਸ਼ਾਇਦ ਮੇਰਾ ਸੁਪਨਾ ਹੋਵੇਗਾ ਕਹਿੰਦਿਆਂ ਮੈਂ ਚਾਦਰ ਖਿੱਚ ਕੇ ਉੱਤੇ ਲਈ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗਾ। ਕਈ ਦਿਨਾਂ ਤੋਂ ਆਨੰਦਪੁਰ ਸਾਹਿਬ ਵਿੱਚਰਦਿਆਂ ਹੋਣ ਕਰਕੇ ਐਸੇ ਸੁਪਨੇ ਆਉਣੇ ਸੁਭਾਵਕ ਹਨ। ਅੱਖਾਂ ਮੀਚੀਆਂ ਪਰ ਇੱਕ ਮਿੱਠੀ ਜਿਹੀ ਅਚਵੀ ਨੇ ਸੌਣ ਨਾ ਦਿੱਤਾ। ਸਤਨਾਮ ਸ੍ਰੀ ਵਾਹਿਗੁਰੂ ਦੀਆਂ ਧੁਨੀਆਂ ਗੂੰਜ ਰਹੀਆਂ ਸਨ। ਕਈ ਵਾਰ ਜੀ ਕੀਤਾ ਕਿ ਉੱਠ ਕੇ ਬਾਹਰ ਜਾਵਾਂ ਤੇ ਦੇਖਾਂ। ਫਿਰ ਮੈਂ ਸੋਚਿਆ ਕਿ ਕਿਉਂ ਆਪਦੀ ਇੱਕ ਸੋਹਣੀ ਮਿੱਥ ਨੂੰ ਟੁੱਟਣ ਦਿੱਤਾ ਜਾਵੇ ਤੇ ਨਾਲ ਹੀ ਖਿਆਲ ਆਇਆ ਕਿ ਜੇ ਮੇਰੀ ਮਿੱਥ ਸੱਚ ਹੋਈ ਤਾਂ ਉਸ ਸਚਾਈ ਨੂੰ ਸੰਭਾਲਾਂਗਾ ਕਿਵੇਂ ਐਸੇ ਵਰਤਾਰੇ ਸਾਖੀਆਂ ਰਾਹੀਂ ਸੁਣਨ ਨੂੰ ਬਹੁਤ ਆਨੰਦ ਦਿੰਦੇ ਹਨ ਪਰ ਤੁਸੀਂ ਏਡੇ ਜੋਗੇ ਨਹੀਂ ਕਿ ਇਹ ਤੁਹਾਡੇ ਅੱਗੇ ਪ੍ਰਤੱਖ ਹੋ ਜਾਣ ਤੇ ਤੁਸੀਂ ਇਹਨਾਂ ਨੂੰ ਪਚਾ ਸਕੋ ਛੋਟੇ ਹੁੰਦਿਆਂ ਮੈਂ ਆਪਣੇ ਬਾਪੂ ਤੋਂ ਸੁਣਦਾ ਹੁੰਦਾ ਸੀ ਕਿ ਅਨੰਦਪੁਰ ਸਾਹਿਬ ਸ਼ਹੀਦ ਸਿੰਘਾਂ ਦਾ ਪੈਰਾ ਰਹਿੰਦਾ ਹੈ ਸੱਚੇ ਪਾਤਸ਼ਾਹ ਨਾਲ ਵਿਚਰਨ ਵਾਲੇ ਸਿੱਖ ਮਹਾਰਾਜ ਤੋਂ ਆਮ ਹੀ ਅਰਦਾਸ ਵਿੱਚ ਇਹ ਮੰਗ ਲਿਆ ਕਰਦੇ ਸਨ ਕਿ ਮਹਾਰਾਜ ਸਾਡੀ ਮੁਕਤੀ ਇਸੇ ਵਿੱਚ ਹੈ ਕਿ ਅਸੀਂ ਕਾਇਨਾਤ ਦੀ ਸਥਾਪਤੀ ਤੱਕ ਆਨੰਦਪੁਰ ਸਾਹਿਬ ਹੀ ਰਹੀਏ। ਉਹਨਾਂ ਨੂੰ ਕਿਵੇਂ ਪਤਾ ਹੁੰਦਾ ਸੀ ਕਿ ਉਹ ਮੁਕਤ ਹੋ ਜਾਣਗੇ? ਮੇਰੇ ਬਾਲ ਮਾਨ ਨੇ ਤਰਕ ਕਰਨਾ। ਜਿਨੇ ਕਲਗੀ ਤਰਜੀਆ ਦਾ ਦਿਦਾਰ ਕਰ ਲਿਆ ਉਹ ਸਿਰਫ ਆਪ ਹੀ ਨਹੀਂ ਉਸ ਦਾ ਸਗਲ ਪਰਿਵਾਰ ਵੀ ਮੁਕਤ ਹੈ। ਬਾਪੂ ਜੀ ਨੇ ਮੁਸਕਰਾਉਂਦਿਆਂ ਕਹਿਣਾ ਮੇਰੇ ਅੰਦਰ ਇਹੋ ਕੁਝ ਚੱਲ ਰਿਹਾ ਸੀ ਕਿ ਸੱਚਮੁੱਚ ਕੌਣ ਚਾਹੇਗਾ ਅਨੰਦਪੁਰ ਸਾਹਿਬ ਨੂੰ ਛੱਡ ਕੇ ਜਾਣਾ ਮੈਨੂੰ ਕੁਝ ਦਿਨ ਹੋਏ ਹਨ ਤੇ ਜਾਪ ਰਿਹਾ ਹੈ ਕਿ ਆਖਰੀ ਮੰਜ਼ਲ ਇਹੋ ਹੈ ਤੇ ਜਿਨ੍ਹਾਂ ਸੱਚੇ ਪਾਤਸ਼ਾਹ ਦੀ ਸੰਗਤ ਮਾਣੀ ਆਪਣੇ ਹੱਥੀਂ ਕਿਲੇ ਉਹ ਸਾਰੇ ਵੱਡੇ ਸਾਹਿਬਜ਼ਾਦਿਆਂ ਨਾਲ ਘੋੜਸਵਾਰੀ ਕੀਤੀ ਛੋਟੇ ਸਾਹਿਬਜ਼ਾਦਿਆਂ ਨਾਲ ਗੱਤਕਾ ਖੇਡਿਆ ਕੇਸਗੜ੍ਹ ਸਾਹਿਬ ਵਾਪਰੇ ਸ੍ਰਿਸ਼ਟੀ ਦੇ ਸਭ ਤੋਂ ਵੱਡੇ ਕੌਤਕ ਦਾ ਹਿੱਸਾ ਬਣੇ ਉਹਨਾਂ ਦਾ ਕਦਜੀ ਕੀਤਾ ਹੋਵੇਗਾ ਕਿਤੇ ਹੋਰ ਜਾਣਨ ਸਵਾਗਤਾਂ ਉਹਨਾਂ ਨੂੰ ਕਲਗੀ ਤਰ ਜੀਆਂ ਦੇ ਜੋੜਿਆਂ ਦੀ ਖਾਕ ਜਾਪਦਾ ਹੋਏਗਾ। ਉਹੀ ਹੋਣਗੇ ਜੋ ਬਾਹਰ ਜਾਪ ਕਰ ਰਹੇ ਹਨ। ਉਹੀ ਨੇ ਜਿਹੜੇ ਜਕਾਰੇ ਛੱਡ ਰਹੇ ਹਨ। ਮੈਂ ਨਹੀਂ ਬਾਹਰ ਜਾਵਾਂਗਾ। ਕਿਵੇਂ ਉਹਨਾਂ ਦਾ ਸਾਹਮਣਾ ਕਰਾਂਗਾ? ਕੀ ਕਹਾਂਗਾ? ਕਿ ਨਾਮ ਨਾਲ ਤਾਂ ਮੈਂ ਵੀ ਸਿੰਗ ਲਾਉਂਦਾ ਹਾਂ ਪਰ ਕਰਮ ਕੋਈ ਨਹੀਂ ਤੁਹਾਡੇ ਜਿਹਾ। ਇਸੇ ਖਿੱਚੋ ਤਾਣ ਜਈ ਵਿੱਚ ਸਾਂ ਕਿ ਘੜੀ ਦਾ అలਾਰਮ ਵੱਜ ਗਿਆ। ਸਾਰੀ ਉਮਰ ਕੱਢ ਦਿੱਤੀ ਬਿਨਾਂ అలਾਰਮ ਤੋਂ ਉੱਠਣ ਦਾ ਤਾਂ ਸੁਭਾਅ ਪੱਕਿਆ ਨਹੀਂ। ਤੇ ਗੱਲਾਂ ਸ਼ਹੀਦ ਸਿੰਘਾਂ ਦੇ دیدار ਦੀਆਂ ਇਕਦਮ ਮੇਰਾ ਆਪਣੇ ਆਪ ਇਤਹਾਸਾ ਜਿਹਾ ਨਿਕਲ ਗਿਆ ਕਿਵੇਂ ਮੈਂ ਸੋਚ ਲਿਆ ਕਿ ਕੋਈ ਵੱਡਾ ਵਰਤਾਰਾ ਮੇਰੇ ਅੱਗੇ ਵਾਪਰ ਜਾਵੇਗਾ ਤੇ ਸ਼ਹੀਦ ਸਿੰਘ ਮੈਨੂੰ ਦਿਖਾਈ ਦੇ ਜਾਣਗੇ ਖੈਰ ਉੱਠ ਕੇ ਤਿਆਰ ਹੋਣ ਲੱਗਾ ਸੋਚ ਕੇ ਪਿਆ ਸੀ ਅੰਮ੍ਰਿਤ ਵੇਲੇ ਤਖਤ ਸਾਹਿਬ ਤੇ ਜਾਵਾਂਗਾ ਨਹੋਂ ਦੇ ਹੋਏ ਵੀ ਮੇਰੇ ਅੰਦਰ ਇਹੋ ਕੁਝ ਚੱਲਦਾ ਰਿਹਾ ਆਨੰਦਪੁਰ ਸਾਹਿਬ ਮੱਥਾ ਟੇਕ ਕੇ ਵਾਪਸ ਨਾਨਕੀ ਗਿਆ ਤਾਂ ਅੱਗੇ ਪਿੰਡ ਦੇ バス ਅੱਡੇ ਵਿੱਚ ਕੰਦੀ ਨਿਹੰਗ ਬੈਠਾ ਹੋਇਆ ਸੀ ਆਪਣੇ ਉਸੇ ਅੰਦਾਜ਼ ਵਿੱਚ ਇੱਕ ਹੱਥ ਸਿਮਰਨਾ ਦੂਜੇ ਹੱਥ ਵਰਛਾ ਚੰਦ ਤੋੜੇ ਨਾਲ ਸਜਿਆ ਉੱਚਾ ਦਮਾਲਾ ਬਾਪੂ ਜੀ ਦੱਸਿਆ ਕਰਦੇ ਸਨ ਕਿ ਕੰਦੀ ਦਾ ਨਾਮ ਤਾਂ ਕੁਦਰਤ ਸਿੰਘ ਨਿਹੰਗ ਹੈ ਪਰ ਪਤਾ ਨਹੀਂ ਕਿਵੇਂ ਕੰਦੀ ਨਿਹੰਗ ਪਕਾ ਦਿੱਤਾ ਪਿੰਡ ਵਾਲਿਆਂ ਨੇ ਕੁਦਰਤ ਸਿੰਘ ਨਿਹੰਗ ਕਿੰਨਾ ਖੂਬਸੂਰਤ ਨਾਮ ਹੈ ਜਦ ਚੌਂਕੜਾ ਮਾਰ ਕੇ ਬੈਠ ਜਾਂਦਾ ਤਾਂ ਜਾਪਦਾ ਜਿਵੇਂ ਸਮੁੱਚੀ ਕਾਇਨਾਤ ਆਰਾਮ ਕਰਨ ਲਈ ਗੋਦ ਵਿੱਚ ਆ ਕੇ ਲੇਟ ਗਈ ਹੋਵੇ ਇੱਕ ਬੋਧ ਮੱਠ ਵਿੱਚ ਕਿਸੇ ਬੋਧ ਭਿਕਸ਼ੂ ਨੇ ਮੇਰੇ ਚੌਂਕੜੇ ਨੂੰ ਦੇਖ ਕੇ ਕਿਹਾ ਸੀ ਕਿ ਤੁਹਾਡੇ ਚੌਂਕੜੇ ਦਾ ਆਕਾਰ ਇੱਕ ਓੰਕਾਰ ਦੇ ਖੁੱਲੇ ਊੜੇ ਜਿਹਾ ਹੈ ਮੈਨੂੰ ਕਦੇ ਆਪਣੇ ਚੌਂਕੜੇ ਵਿੱਚੋਂ ਤਾਂ ਨਹੀਂ ਪਰ ਕੰਦੀ ਨਿਹੰਗ ਦੇ ਚੌਂਕੜੇ ਵਿੱਚੋਂ ਜ਼ਰੂਰ ਇੱਕ ਓੰਕਾਰ ਦਾ ਝੌਲਾ ਪੈਂਦਾ ਸੀ ਇੱਕ ইরਾਨੀ ਕਵੀ ਕਹਿੰਦਾ ਹੁੰਦਾ ਸੀ ਕਿ ਪ੍ਰਮਾਤਮਾ ਤਾਂ ਤੁਹਾਡੀ ਗੋਦ ਵਿੱਚ ਖੇਡਣ ਲਈ ਉਤਾਵਲਾ ਹੈ ਤੁਸੀਂ ਵੀ ਆਪਣੀ ਗੋਦ ਬ੍ਰਹਮੜ ਜਿੱਡੀ ਕਰੋ ਬਾਬੇ ਕੰਦੀ ਦੀ ਗੋਦ ਸਤਮੁੱਚ ਕਾਇਨਾਤ ਜਹੀ ਹੋ ਜਾਂਦੀ ਸੀ ਜਦੋਂ ਚੌਂਕੜਾ ਮਾਰ ਕੇ ਬੈਠ ਜਾਂਦਾ ਅਕਾਲ ਪੁਰਖ ਕੁਝ ਪਲਾਂ ਲਈ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਭੁਲਾ ਕੇ ਬਾਬੇ ਕੰਦੀ ਦੀ ਗੋਦ ਵਿੱਚ ਪਈ ਕਿਰਪਾਨ ਨੂੰ ਗਲਵੱਕੜੀ ਪਾ ਕੇ ਸੌ ਜਾਂਦਾ ਉਹਨਾਂ ਪਲਾਂ ਵਿੱਚ ਕਾਇਨਾਤ ਦਾ ਸਾਰਾ ਭਾਰ ਬਾਬੇ ਕੰਦੀ ਦੇ ਮੋਢਿਆਂ ਉੱਤੇ ਹੁੰਦਾ ਉਸ ਦਾ ਸਿਮਰਨਾ ਵਰਸ਼ਾ ਕਿਰਪਾਨ ਦਮਾਲੇ ਦੇ ਚੱਕਰ ਉਸ ਸਮੇਂ ਲਈ ਕੁੱਲ ਕਾਇਨਾਤ ਦੀ ਰਖਵਾਲੀ ਕਰਦੇ ਮੈਂ ਬਸ ਵਿੱਚ ਉਤਰਿਆ ਤਾ ਬਾਬਾ ਕੰਦੀ ਮੈਨੂੰ ਦੇਖ ਕੇ ਬੋਲਿਆ ਉਹ ਆ ਬਈ ਸ਼ੇਰਾ ਬੜੇ ਦਿਨਾਂ ਮਗਰੋਂ ਫੇਰਾ ਪਾਇਆ ਬਸ ਬਾਬਾ ਅਨੰਦਪੁਰ ਸਾਹਿਬ ਗਿਆ ਸੀ ਮੈਂ ਸੰਖੇਪ ਜਿਹਾ ਉੱਤਰ ਦਿੱਤਾ ਸਿਰ ਨਾਲ ਹੀ ਚੱਕੀ ਫਿਰਦਾ ਹੈ ਕਿ ਟੇਕ ਆਇਆ ਮੱਥਾ ਬਾਬੇ ਦੇ ਸੰਕੇਤਕ ਜਿਹੇ ਸਵਾਲ ਤੇ ਮੈਂ ਬਸ ਥੋੜਾ ਜਿਹਾ ਮੁਸਕਰਾਇਆ ਆਹੋ ਬਈ ਸਾਰੀ ਉਮਰ ਲੰਘ ਜਾਂਦੀ ਹੈ ਕਈਆਂ ਦੀ ਅਨੰਦਪੁਰ ਸਾਹਿਬ ਜਾਂਦੇ ਆ ਪਰ ਮਰਦੇ ਦਮ ਤੱਕ ਸਿਰ ਰੂਪੀਏ ਹੰਕਾਰ ਦੀ ਪੰਡ ਨਾਲ ਹੀ ਚੱਕੀਓ ਫਿਰਦੇ ਰਹਿੰਦੇ ਆ ਤੂੰ ਸ਼ੇਰਾ ਜੇ ਐਤ ਕੀ ਨਹੀਂ ਕਰਕੇ ਆਇਆ ਤਾਂ ਅਗਲੀ ਵਾਰ ਜ਼ਰੂਰ ਇਹ ਸਿਰ ਮਹਾਰਾਜ ਦੇ ਭੇਟ ਕਰਕੇ ਆਈਂ। ਹੂੰ ਮੈਨੂੰ ਆਇਆ ਤਾਂ ਪਤਾ ਨਹੀਂ ਕਿ ਅਗਲੀ ਵਾਰ ਹੁੰਦੀ ਵੀ ਹੈ ਕਿ ਨਹੀਂ। ਮੈਂ ਬਾਬੇ ਦੇ ਕੋਲ ਹੀ ਬੈਠ ਗਿਆ। ਕਿਉਂਕਿ ਨਾਨਕਿਆਂ ਦੀ ਚਾਹ ਐਸੀਆਂ ਗੱਲਾਂ ਨਾਲੋਂ ਸਵਾਦ ਤਾਂ ਨਹੀਂ ਹੋਣੀ। ਤੇ ਜੇ ਬਾਬਾ ਅਗਲੀ ਵਾਰ ਸੱਚੀ ਹੋਣਾ ਹੋਈ। ਇਹ ਤਾਂ ਹੁਣ ਮੌਜ ਹੈ ਸ਼ੇਰਾ ਕਲਗੀਆਂ ਵਾਲੇ ਪਾਸ਼ਾ ਦੀ। ਪਰ ਹੂੰ ਉਹ ਮਿਹਰਬਾਨ ਬਹੁਤ ਹੈ। ਤੂੰ ਅਰਦਾਸ ਕਰਕੇ ਦੇਖ ਲਈਂ। ਤਰੁੱਠ ਗਏ ਤਾਂ ਸਾਦੀ ਲੈਣਗੇ। ਹਾਂ ਇਹ ਜ਼ਰੂਰ ਹੈ ਕਿ ਪਹਿਲੇ ਪਿਆਰੇ ਫੇਰ ਮੁਕਤੇ ਫੇਰ ਮਗਰੋਂ ਬਾਕੀ ਸਾਰੀ ਅਕਾਲੀ ਫੌਜ ਤੇ ਫੇਰ ਤੇਰੇ ਮੇਰੇ ਵਰਗੇ ਕੱਚੇ ਬਿੱਲੇ ਬਾਬੇ ਨੇ ਮੇਰਾ ਮਾਨ ਰੱਖਣ ਲਈ ਆਪਣੇ ਆਪ ਨੂੰ ਵੀ ਮੇਰੇ ਨਾਲ ਖੜਾ ਕਰ ਲਿਆ ਮੈਂ ਹਜੇ ਕੁਝ ਤੁਬਦਾ ਵਿੱਚ ਹੀ ਸੀ ਕਿ ਬਾਬਾ ਬੋਲਿਆ ਸੱਚੇ ਨਾਨਕੀ ਵੀ ਗਿਆ ਸੀ ਅਸਲੀ ਨਾਨਕੇ ਆਹ ਨਾਨਕੇ ਦਾ دنیਵੀਂ ਨੈਸੇਰਾ ਰਹਾਣੀ ਤਾਂ ਉਹਨੇ ਹਾਂ ਬਾਬਾ ਗੁਰੂ ਕੇ ਲਾਹੌਰ ਵੀ ਜਾ ਕੇ ਆਇਆ ਵੱਡੇ ਤੇਜ ਪ੍ਰਤਾਪ ਵਾਲੀ ਧਰਤ ਆਨੰਦਪੁਰ ਸਾਹਿਬ ਦੀ ਸ਼ੇਰਾ ਚਿੜੀਆਂ ਗਿੱਦੜਾਂ ਨੂੰ ਬਾਜਾਂ ਸ਼ੇਰਾਂ ਨਾਲ ਲੜਾਉਣ ਵਾਲੀ ਦਾਸਾਂ ਨੂੰ ਸਿੰਘ ਤੇ ਸੂਰਮੇ ਬਣਾਉਣ ਵਾਲੀ ਗਰੀਬਾਂ ਨੂੰ ਪਾਤਸ਼ਾਹੀਆਂ ਬਖਸ਼ਣ ਵਾਲੀ ਪਤਾ ਨਹੀਂ ਬਾਬਾ ਹੋਰ ਕਿੰਨਾ ਚਿਰ ਬੋਲੀ ਗਿਆ ਆਨੰਦਪੁਰ ਸਾਹਿਬ ਬਾਰੇ ਜਾਪ ਰਿਹਾ ਸੀ ਜਿਵੇਂ ਉਹ ਉੱਥੇ ਪਹੁੰਚ ਗਿਆ ਸੀ ਸਮੇਂ ਦੇ ਕਿਸੇ ਖਾਸ ਗੇੜ ਵਿੱਚ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ